ਰਾਜਪੁਰਾ ਬਾਈਪਾਸ ਤੇ ਹੋਈ ਗੱਡੀਆਂ ਦੀ ਆਪਸ ਵਿੱਚ ਟੱਕਰ। ਡਿਊਟੀ ਕਰ ਰਹੇ ਸੜਕ ਸੁਰੱਖਿਆ ਫੋਰਸ ਤੋਂ ਲੇਡੀ ਕਾਂਸਟੇਬਲ ਵੰਦਨਾ ਸ਼ਰਮਾ ਨੇ ਦੱਸਿਆ ਕਿ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਦੋ ਗੱਡੀਆਂ ਦੀ ਆਪਸ 'ਚ ਟੱਕਰ ਹੋ ਗਈ ਹੈ। ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਇਨੋਵਾ ਗੱਡੀ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ। ਦੱਸ ਦਈਏ, ਸਾਹਮਣੇ ਵਾਲੀ ਗੱਡੀ ਦੇ ਅਚਾਨਕ ਬ੍ਰੇਕ ਲੱਗਣ ਕਾਰਨ ਕੰਟਰੋਲ ਤੋਂ ਬਾਹਰ ਹੋ ਗਈ ਤੇ ਡਿਵਾਈਡਰ ਦੇ ਬਿਲਕੁਲ ਨੇੜੇ ਹੋਣ ਕਾਰਨ ਡਿਵਾਈਡਰ ਤੇ ਚੜ੍ਹ ਕੇ ਰੋਂਗ ਸਾਈਡ ਆ ਗਈ, ਜਿਸ ਨਾਲ ਉਸ ਦਾ ਹੈਂਡਲ ਫ੍ਰੀ ਹੋ ਗਿਆ, ਜਿਸ ਦੇ ਵਜ੍ਹਾ ਨਾਲ ਉਹ ਕੰਟਰੋਲ 'ਚ ਨਹੀਂ ਆਈ ਤੇ ਸਾਹਮਣੇ ਤੋਂ ਆ ਰਹੀ ਗੱਡੀ ਨਾਲ ਸਿੱਧੀ ਟੱਕਰ ਹੋ ਗਈ, ਜਿਸ ਵਿੱਚ
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜਗਦੀਸ਼ ਰਾਜ ਹੈ ਜੀ।
ਕਿੱਥੋਂ ਆਏ ਆ?
ਅਸੀਂ ਪੀਜੀਆਈ ਤੋਂ ਆਏ ਹਾਂ। ਮੈਂ ਰਹਿਣ ਵਾਲਾ ਪਠਾਨਕੋਟ ਦਾ ਸਰ, ਚੰਡੀਗੜ੍ਹ ਪੀਜੀਆਈ ਤੋਂ ਆਇਆ।
ਕਿੱਦਾਂ ਹੋਇਆ ਐਕਸੀਡੈਂਟ?
ਸਰ, ਰਾਜਪੁਰਾ ਬਾਈਪਾਸ ਤੇ ਹੋਇਆ ਜੀ।
ਕਿਹਦੇ ਨਾਲ ਹੋਇਆ ਤੁਹਾਡਾ, ਕਿੱਦਾਂ ਹੋਇਆ?
ਸਰ, ਮੈਂ ਜਾ ਰਿਹਾ ਸੀ ਗੱਡੀ ਤੇ, ਆਰਾਮ ਨਾਲ ਜਾ ਰਿਹਾ। ਅਗਲੀ ਗੱਡੀ ਨੇ ਜਿਸ ਤਰ੍ਹਾਂ ਬ੍ਰੇਕ ਮਾਰੀ ਆ ਤੇ ਜਿੱਦਾਂ ਮੈਂ ਬ੍ਰੇਕ ਮਾਰੀ ਆ, ਗੱਡੀ ਦਾ ਮਾੜਾ ਜਿਹਾ ਬੈਲੈਂਸ ਹੋ ਗਿਆ। ਇਸ ਤਰ੍ਹਾਂ ਡਿਵਾਈਡਰ ਤੇ ਗੱਡੀ ਚੜ੍ਹ ਗਈ। ਡਿਵਾਈਡਰ ਗੱਡੀ ਫ੍ਰੀ ਹੋਣ ਤੋਂ ਬਾਅਦ ਪਾਰ ਦੀ ਗੱਡੀ ਨਾਲ ਐਕਸੀਡੈਂਟ ਹੋ ਗਿਆ ਸਰ।
ਬਚਾਅ ਹੋਇਆ ਕਿੱਦਾਂ?
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਗੱਡੀ ਦਾ ਹੋ ਗਿਆ ਸਰ, ਜਿੰਨਾ ਕੁ ਮੇਰੀ ਗੱਡੀ ਦਾ ਜ਼ਿਆਦਾ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਆ, ਅਗਲੀ ਗੱਡੀ ਦਾ ਵੀ ਨੁਕਸਾਨ ਜ਼ਿਆਦਾ ਹੋ ਗਿਆ ਸਰ। ਇਸ ਤੋਂ ਹੁਣ ਕੀ ਕਹਿ ਸਕਦੇ ਸਰ, ਪਰਮਾਤਮਾ ਹੀ ਹੈ ਜੋ ਵੀ।
ਕੋਈ ਜਾਨੀ ਨੁਕਸਾਨ ਕੋਈ?
ਜਾਨੀ ਨੁਕਸਾਨ ਬਚਾਅ ਹੀ ਹੋ ਗਿਆ ਸੀ, ਆਪਣਾ ਵੀ ਬਚਾਅ ਹੋ ਗਿਆ, ਦੂਸਰੀ ਗੱਡੀ ਵਾਲੇ ਦਾ ਵੀ ਬਚਾਅ ਹੋ ਗਿਆ ਜੀ।
ਦੂਜੀ ਗੱਡੀ ਕਿੱਥੇ ਦੀ ਸੀ?
ਦੂਸਰੀ ਗੱਡੀ ਸਰ ਪਤਾ ਨਹੀਂ ਕਿੱਥੋਂ ਦੀ ਸੀ ਜੀ।
ਕਿੰਨੇ ਕੁ ਬੰਦੇ ਸੀ ਗੱਡੀ ਦੇ ਵਿੱਚ?
ਇਕੱਲੇ ਇਕੱਲੇ ਸੀ ਸਰ ਅਸੀਂ। ਹਾਂਜੀ।
ਕਿੱਥੇ ਕਿੱਥੇ ਦੇ ਰਹਿਣ ਵਾਲੇ ਸੀ ਤੁਸੀਂ?
ਅਸੀਂ ਪਠਾਨਕੋਟ ਦੇ ਰਹਿਣ ਵਾਲੇ ਹਾਂ ਜੀ।
ਇੱਧਰ ਗੱਡੀ?
ਇੱਧਰ ਮੈਂ ਰਿਸ਼ਤੇਦਾਰਾਂ ਦੇ ਛੱਡਣ ਜਾ ਰਿਹਾ ਸੀ, ਛੱਡ ਕੇ ਆ ਰਿਹਾ ਸੀ ਵਾਪਸ ਨੂੰ।
ਕਿੱਥੇ ਛੱਡ ਗਏ?
ਮੈਂ ਪਟਿਆਲੇ ਛੱਡ ਕੇ ਆਇਆ ਸੀ। ਹਾਂਜੀ।
ਸਰ, ਆਪਣਾ ਨਾਮ ਦੱਸ ਦਿਓ।
ਮੈਂ ਹੈਗਾ ਜੀ ਇੰਸਪੈਕਟਰ ਸ਼ਿਵਰਾਜ ਸਿੰਘ ਢਿੱਲੋਂ, ਮੈਂ ਐਸਐਚਓ ਥਾਣਾ ਖੇੜੀ ਗੰਡੇ ਡਿਊਟੀ ਕਰ ਰਿਹਾ ਹਾਂ।
ਸਰ, ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ?
ਅੱਜ ਸਾਨੂੰ ਇਤਲਾਹ ਮਿਲੀ ਸੀ ਸ਼ਾਮ ਨੂੰ ਕਿ ਇੱਕ ਐਕਸੀਡੈਂਟ ਹੋਇਆ ਨੇੜੇ ਹੁੰਡਾਈ ਏਜੰਸੀ, ਦਰਮਿਆਨ ਰਾਜਪੁਰਾ ਤੇ ਆਪਣਾ ਬਹਾਦਰਗੜ੍ਹ, ਤੇ ਉੱਥੇ ਪਹੁੰਚੇ ਹਾਂ ਜੀ, ਮੌਕਾ ਦੇਖਿਆ ਤੇ ਇਹਦੇ ਦੋ ਕਾਰਾਂ ਦਾ ਐਕਸੀਡੈਂਟ ਹੈ ਇਹ, ਮਰੂਤੀ ਸਿਲੈਰੀਓ ਤੇ ਟੋਯੋਟਾ ਇਨੋਵਾ, ਤੇ ਦੋਨਾਂ ਦੇ ਵਿੱਚ ਇਕੱਲੇ ਇੱਕ ਇੱਕ ਸਵਾਰੀ ਸੀਗੀ। ਦੋਨਾਂ ਦੇ ਮਾਮੂਲੀ ਸੱਟਾਂ ਨੇ, ਕੋਈ ਮੇਜਰ ਨੁਕਸਾਨ ਨਹੀਂ ਹੈ, ਕਾਰਾਂ ਦਾ ਨੁਕਸਾਨ ਹੈਗਾ।
ਕਾਰਵਾਈ ਕਰੋਗੇ ਤਾਂ ਕੋਈ?
ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਜਿਵੇਂ ਵੀ ਉਹਨਾਂ ਦੇ ਬਿਆਨ ਲਿਖ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਡਮ, ਆਪਣਾ ਨਾਮ ਬਤਾਓ।
ਮੈਂ ਸੜਕ ਸੁਰੱਖਿਆ ਫੋਰਸ ਤੋਂ ਲੇਡੀ ਕਾਂਸਟੇਬਲ ਵੰਦਨਾ ਸ਼ਰਮਾ।
ਮੈਡਮ, ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ, ਕੀ ਹੋਇਆ?
ਸਰ, ਇਹ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਦੋ ਗੱਡੀਆਂ ਦੀ ਆਪਸ ਵਿੱਚ ਟੱਕਰ ਹੋ ਗਈ। ਉਰੇ ਆ ਕੇ ਪਤਾ ਚੱਲਿਆ ਕਿ ਜਿਹੜੀ ਇਨੋਵਾ ਕਾਰ ਹੈ, ਇਹ ਸਾਹਮਣੇ ਤੋਂ ਆ ਰਹੀ ਤੇ ਇਹਦੇ ਸਾਹਮਣੇ ਵਾਲੀ ਗੱਡੀ ਦੇ ਅਚਾਨਕ ਬ੍ਰੇਕ ਲੱਗਣ ਕਾਰਨ ਇਹਦਾ ਕੰਟਰੋਲ ਹੋ ਗਿਆ, ਆਪ ਕੰਟਰੋਲ ਤੋਂ ਬਾਹਰ ਹੋ ਗਈ ਤੇ ਉਸ ਚੱਕਰ 'ਚ ਇਹਨੇ ਹਲਕੀ ਜਿਹੀ ਟਰਨ ਲਿੱਤੀ, ਜੋ ਡਿਵਾਈਡਰ ਦੇ ਬਿਲਕੁਲ ਨੇੜੇ ਹੋਣ ਕਾਰਨ ਡਿਵਾਈਡਰ ਤੇ ਚੜ੍ਹ ਕੇ ਰੋਂਗ ਸਾਈਡ ਆ ਗਈ ਤੇ ਇਹਨਾਂ ਦਾ ਹੈਂਡਲ ਫ੍ਰੀ ਹੋ ਗਿਆ। ਇਸ ਵਜ੍ਹਾ ਤੋਂ ਇਹਨਾਂ ਦਾ ਕੰਟਰੋਲ ਨਹੀਂ ਹੋਈ ਤੇ ਸਾਹਮਣੇ ਤੋਂ ਆ ਰਹੀ ਦੂਸਰੀ ਕਾਰ ਦੇ ਨਾਲ ਇਹਨਾਂ ਦੀ ਸਿੱਧੀ ਟੱਕਰ ਹੋ ਗਈ, ਜਿਸ ਵਿੱਚ ਦੋਨਾਂ ਨੂੰ ਮਾਮੂਲੀ ਸੱਟਾਂ ਆਈਆਂ ਤੇ ਦੋਨੋਂ ਬਿਲਕੁਲ ਠੀਕ ਨੇ। ਗੱਡੀਆਂ ਦਾ ਕਾਫੀ ਨੁਕਸਾਨ ਹੋਇਆ, ਬਟ ਜਾਨ ਮਾਲ ਦਾ ਰੱਖਿਆ ਹੋ ਚੁੱਕੀ ਹੈ।
ਕਿੱਥੇ ਦੇ ਰਹਿਣ ਵਾਲੇ ਹੈ ਕੋਈ?
ਇੱਕ ਤਾਂ ਇਹ ਪਠਾਨਕੋਟ ਤੋਂ ਨੇ, ਜੋ ਉਧਰ ਉਹਨਾਂ ਦਾ ਕੋਈ ਸੈਲਰ ਵਗੈਰਾ ਨੇ, ਉਧਰ ਜਾ ਰਹੇ ਸੀ। ਇੱਕ ਇੱਧਰ ਤੋਂ ਨੇ, ਇੱਕ ਬਨੂੜ ਕੋਲ ਨੂੰ ਖਿਜਰਗੜ੍ਹ ਪਿੰਡ ਤੋਂ ਨੇ, ਜੋ ਆਪਣੀ ਡਿਊਟੀ ਲਈ ਜਾ ਰਹੇ ਸੀਗੇ।